ਕਹਿੰਦੇ ਕੋਈ ਵੀ ਸੰਸਾਰ ਦੇ ਅੰਦਰ ਜੀਵ ਜਾਤੀ ਦਾ ਕਦੇ ਗਰਬ ਹੰਕਾਰ ਨਾ ਕਰਨਾ ਕਰੇ। ਕਈ ਵਾਰ ਮਨੁੱਖ ਕਹਿੰਦਾ ਕਿ ਮੇਰੀ ਉੱਚੀ ਜਾਤ ਹੈ, ਮੇਰੀ ਉੱਚੀ ਕੁਲ ਹੈ, ਬੜਾ ਬਾਰ-ਬਾਰ ਇਹ ਜੀਵ ਹੰਕਾਰ ਜਤਾਉਂਦਾ ਰਹਿੰਦਾ। ਨੀਵੀਂ ਜਾਤ ਵਾਲਿਆਂ ਨੂੰ ਸ਼ੂਦਰ ਕਹਿ ਕੇ ਦੁਰਕਾਰ ਦਿੰਦਾ। ਸੰਗਤ ਜੀ, ਸਨਾਤਨੀ ਮਤਾਂ ਦੇ ਅੰਦਰ ਕੁਝ ਇੱਦਾਂ ਦੀ ਨੀਵੀਂ ਜਾਤ ਵਾਲਿਆਂ ਦੇ ਨਾਲ ਵਿਵਹਾਰ ਕੀਤੇ ਜਾਂਦੇ ਸਨ ਕਿ ਜਿਹੜਾ ਬ੍ਰਾਹਮਣ ਹਨ ਉਹਨੂੰ ਕੇਵਲ ਵੇਦ ਪਾਠ ਪੜ੍ਹਨੇ ਦਾ ਹੱਕ ਸੀਗਾ, ਖੱਤਰੀ ਨੂੰ ਕੇਵਲ ਸੁਣਨ ਦਾ ਹੱਕ ਸੀ। ਸੂਦਰ ਜਿਹੜਾ, ਸੂਦਰ ਤੇ ਵੈਸ ਜੇਕਰ ਸੁਣ ਲੈਂਦਾ ਤੇ ਉਹਨਾਂ ਦੇ ਕੰਨਾਂ ਵਿੱਚ ਸਿੱਕੇ ਢਾਲ ਕੇ ਪਾ ਦਿੱਤੇ ਜਾਂਦੇ ਸਨ ਕਿ ਤੂੰ ਕਿਉਂ ਵੇਦ ਦਾ ਪਾਠ ਸੁਣਦੇ ਐ। ਜੇ ਕੋਈ ਰਸਨਾ ਤੋਂ ਪਾਠ ਭੁੱਲ ਭੁਲੇਖੇ ਬੋਲ ਵੀ ਲੈਂਦਾ, ਉਹਦੀ ਜ਼ੁਬਾਨ ਦੇ ਵੀ ਸਾਧ ਸੰਗਤ ਜੀ ਮੇਖਾਂ ਠੋਕ ਦਿੱਤੀਆਂ ਜਾਂਦੀਆਂ ਸਨ। ਇੰਨਾ ਭਾਰੀ ਵਿਤਕਰਾ ਕੀਤਾ ਜਾਂਦਾ ਸੀ ਨੀਵੀਂ ਜਾਤ ਵਾਲਿਆਂ ਦੇ ਨਾਲ। ਪਰ ਗਰੀਬ ਨਵਾਜ, ਇਹ ਸਤਿਗੁਰੂ ਜੀ ਦੀ ਵਡਿਆਈ ਹੈ, ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜਿਨ੍ਹਾਂ ਨੇ ਸੰਸਾਰ ਦੇ ਅੰਦਰ ਆ ਕੇ ਸਾਰੀ ਸ੍ਰਿਸ਼ਟੀ ਦੇ ਭਲੇ ਹਿੱਤ ਸਾਰੀ ਲੋਕਾਈ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ। ਕੋਈ ਬ੍ਰਾਹਮਣ ਹੋਵੇ, ਖੱਤਰੀ ਹੋਵੇ, ਸੂਦਰ ਹੋਵੇ, ਚਾਹੇ ਬੈਸ ਹੋਵੇ, ਜੇ ਭਾਵਨਾ ਦੇ ਨਾਲ ਮਹਾਰਾਜ ਜੀ ਦੇ ਉਪਦੇਸ਼ ਨੂੰ ਕਮਾ ਲਵੇ, ਸੱਚੇ ਪਾਤਸ਼ਾਹ ਕਹਿੰਦੇ ਉਹ ਵੀ ਭਵ ਸਾਗਰ ਤੋਂ ਤਰ ਜਾਂਦਾ ਹੈ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚਹੁ ਵਰਨਾ ਕਉ ਸਾਝਾ। ਨਾਲ ਹਜੂਰ ਨੇ ਇਹ ਵੀ ਬਚਨ ਕਰ ਦਿੱਤੇ, ਕੋਈ ਗਾਵੈ ਕੋ ਸੁਣੈ ਹਰ ਨਾਮੈ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਇਹਦੇ ਵਿੱਚ ਇਹ ਨਹੀਂ ਕਿਹਾ ਕਿ ਇਕੱਲੇ ਗੁਰੂ ਕੇ ਸਿੱਖ ਹੀ ਭਵ ਸਾਗਰ ਤੋਂ ਤਰ ਸਕਦੇ ਆ, ਨਾਮ ਜਪ ਕੇ ਚਾਹੇ ਪਰਮੇਸ਼ਰ ਦਾ ਜਸ ਸਰਵਣ ਕਰਕੇ ਨਹੀਂ। ਕੋਈ ਗਾਵੈ ਕੋ ਸੁਣੈ, ਕੋਈ ਵੀ ਦੁਨੀਆ ਭਰ ਦਾ ਸੰਸਾਰ ਦਾ ਜੀਵ ਗਾ ਲਵੇ ਪਿਆਰ ਵਿੱਚ ਭਿੱਜ ਕਰਕੇ, ਕੋਈ ਸ਼ਰਧਾ ਵਿਸ਼ਵਾਸ ਰੂਪ ਕੰਨਾਂ ਦੇ ਨਾਲ ਸੁਣ ਲੈਣਾ ਕਰੇ, ਉਹ ਜ਼ਰੂਰ ਪਰ ਜ਼ਰੂਰ ਭਵ ਸਾਗਰ ਤੋਂ ਤਰ ਜਾਵੇਗਾ। ਇਸ ਲਈ ਮਹਾਰਾਜ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਕਹਿੰਦੇ ਹਨ, ਜਾਤ ਕਾ ਗਰਬ ਨਾ ਕਰ ਨਾ ਕਰੀਅਹੁ ਕੋਈ। ਹੇ ਜੀਵ, ਭੁੱਲ ਕੇ ਵੀ ਕਿਤੇ ਕਿਸੇ ਜਾਤ ਦਾ, ਉੱਚੀ ਜਾਤ ਦਾ, ਉੱਚੀ ਕੁਲ ਦਾ ਹੰਕਾਰ ਨਾ ਕਰਨਾ ਕਰੋ।